ਜਿਵੇਂ ਕਿ Anmol Gagan Maan ਨੇ ਅਸਤੀਫਾ ਦੇ ਦਿੱਤਾ ਆਪਣੇ ਐਮਐਲਏ ਦੇ ਅਹੁਦੇ ਤੋਂ ਔਰ ਦੂਜੇ ਪਾਸੇ Bikram Singh Majithia। ਦੋ ਵੱਡੀਆਂ ਖਬਰਾਂ ਤੇ ਤੁਹਾਡੇ ਨਾਲ ਚਰਚਾ ਕਰਨ ਜਾ ਰਹੇ ਹਾਂ। ਪੰਜਾਬ ਦੀ ਸਿਆਸਤ।
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ Anmol Gagan Maan ਦੇ ਰੈਜ਼ਿਗਨੇਸ਼ਨ ਦੇ ਬਾਰੇ 'ਚ। ਬਹੁਤ ਅਹਿਮ ਕਿਸਮ ਦੀ ਇਹ ਜਿਹੜੀ ਘਟਨਾ ਹੈ ਹੋਈ ਏ ਕਿ ਇਹਨੂੰ ਬਿਲਕੁਲ ਮਜੀਠੀਏ ਕੇਸ ਦੇ ਨਾਲ ਕਨੈਕਟ ਕੀਤਾ ਗਿਆ ਹੈ ਤੇ ਇਹ ਕਿਹਾ ਜਾਂਦਾ ਪਿਆ ਕਿ ਬਿਕਰਮ ਮਜੀਠੀਏ ਦੀ ਵਜ੍ਹਾ ਤੋਂ ਹੀ ਇਹ ਜਿਹੜਾ ਰੈਜ਼ਿਗਨੇਸ਼ਨ ਇਹ ਹੋਇਆ ਹੈ। ਨਾਲ ਹੀ ਇੱਥੇ ਜਿਹੜੀ ਬਿਕਰਮ ਮਜੀਠੀਏ ਦੀ ਪੇਸ਼ੀ ਸੀ ਅੱਜ, ਤੇ ਬਹੁਤ ਅਹਿਮ ਕਿਸਮ ਦੀ ਅਜੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੀ ਵੀਡੀਓ ਦੇ ਹਵਾਲੇ ਤੋਂ ਹੈ। ਪਹਿਲਾਂ ਵੀਡੀਓ ਵੇਖਣੀ ਆ, ਜਾਣਕਾਰੀ ਹਾਸਿਲ ਕਰਨੀ ਆ, ਫਿਰ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Anmol Gagan Maan ਨੇ ਅਸਤੀਫਾ ਦੇ ਦਿੱਤਾ ਆਪਣੇ ਐਮਐਲਏ ਦੇ ਅਹੁਦੇ ਤੋਂ ਔਰ ਦੂਜੇ ਪਾਸੇ Bikram Singh Majithia। ਦੋ ਵੱਡੀਆਂ ਖਬਰਾਂ ਤੇ ਤੁਹਾਡੇ ਨਾਲ ਚਰਚਾ ਕਰਨ ਜਾ ਰਹੇ ਹਾਂ। ਪੰਜਾਬ ਦੀ ਸਿਆਸਤ ਔਰ ਪੰਜਾਬ ਦੀ ਸਰਕਾਰ ਹਿਲਾ ਕੇ ਧਰ ਦਿੱਤੀ ਇਹਨਾਂ ਦੋਵੇਂ ਖਬਰਾਂ ਨੇ। ਯਾਨੀ ਇੱਕ ਪਾਸੇ ਮਜੀਠੀਏ ਦੀ ਪੇਸ਼ੀ ਹੁੰਦੀ ਹੈ ਔਰ ਦੂਜੇ ਪਾਸੇ ਜੇਲ੍ਹ ਦੇ ਵਿੱਚ ਇੱਕ ਬਹੁਤ ਵੱਡਾ ਸੁਨੇਹਾ ਆ ਜਾਂਦਾ ਹੈ ਔਰ ਦੂਜੇ ਪਾਸੇ Anmol Gagan Maan, ਜਿਹੜੀ ਕਿ ਬਹੁਤ ਲੰਬੇ ਟਾਈਮ ਤੋਂ ਇਹਨਾਂ ਦੀ ਪਾਰਟੀ ਦੇ ਵਿੱਚ ਖਰੜ ਤੋਂ ਜਾਣੀ ਐਮਐਲਏ ਦੇ ਅਹੁਦੇ ਦੇ ਉੱਤੇ ਮੌਜੂਦ ਸੀ ਔਰ ਅੱਜ ਉਹਨਾਂ ਨੇ ਅਚਾਨਕ ਜਿਹੜਾ ਅਸਤੀਫਾ ਦਿੱਤਾ ਹੈ, ਉਹ ਵੀ ਇੱਕ ਅਹਿਮ ਖਬਰ ਹੈ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ Bikram Singh Majithia ਦੀ ਪੇਸ਼ੀ ਕੁਛ ਹੀ ਦੇਰ ਪਹਿਲਾਂ ਵਿਜੀਲੈਂਸ ਦੀ ਟੀਮ ਇਹਨੂੰ ਕੋਰਟ ਦੇ ਵਿੱਚ ਲੈ ਕੇ ਜਾਂਦੀ ਹੈ। ਉਸ ਤੋਂ ਬਾਅਦ ਪੰਜਾਬ ਦੇ ਅੰਦਰ ਇਸ ਖਬਰ ਦੇ ਨਾਲ ਤਰਥੱਲੀ ਮੱਚ ਗਈ ਹੈ, ਕਿਉਂਕਿ ਵਿਜੀਲੈਂਸ ਨੇ ਮੁੜ ਤੋਂ ਜਾਣੀ ਉਹਨੂੰ ਜੇਲ੍ਹ ਦੇ ਵਿੱਚ ਵਾਪਸ ਲੈ ਗਈ ਹੈ ਔਰ ਉੱਥੇ ਇੱਕ ਖਬਰ ਆਉਂਦੀ ਹੈ ਮਜੀਠੀਆ ਦੇ ਉੱਤੇ, ਬਹੁਤ ਡਰਾ ਦੇਣ ਵਾਲੀ ਖਬਰ, ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਔਰ ਪਹਿਲੀ ਖਬਰ, Anmol Gagan Maan ਅਸਤੀਫਾ ਕਿਉਂ ਦੇ ਗਏ ਨੇ, ਇਹ ਵੀ ਦਰਅਸਲ ਦੇ ਵਿੱਚ ਇੱਕ ਸੋਚਣ ਵਾਲੀ ਗੱਲ ਹੈ, ਕਿਉਂਕਿ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਆਪਣਾ ਯਾਨੀ ਅਸਤੀਫਾ ਭੇਜ ਦਿੱਤਾ ਹੈ। ਤਾਂ ਹੁਣ ਪੰਜਾਬ ਦੀ ਸਿਆਸਤ ਵੀ ਹਿੱਲੀ ਪਈ ਹੈ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਘੇਰੇ ਦੇ ਵਿੱਚ ਆ ਸਕਦੀ ਹੈ, ਕਿਉਂਕਿ Bikram Singh Majithia ਦੀ ਜਿਹੜੀ ਤੁਸੀਂ ਅਪਡੇਟ ਸੁਣੋਗੇ ਹੈਰਾਨ ਕਰ ਦੇਣ ਵਾਲੀ ਹੈ। ਜਦੋਂ ਕਿ ਪਹਿਲਾਂ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਕੋਰਟ ਵੱਲ ਨੂੰ ਲਿਆਂਦਾ ਜਾਂਦਾ ਤਾਂ ਰਾਹ ਦੇ ਵਿੱਚ ਉਹਨਾਂ ਦੇ ਸਮਰਥਕ ਵੱਡੇ ਪੱਧਰ ਦੇ ਉੱਤੇ ਰੌਲਾ ਪਾਉਂਦੇ ਨੇ ਤੇ ਕਹਿੰਦੇ ਉਹ ਮਜੀਠੀਏ ਨੇ ਵੀ ਦੇਖ ਲਏ ਸੀ, ਕਿਉਂਕਿ ਮਜੀਠੀਏ ਦੇ ਕਈ ਸਾਰੇ ਆਗੂ ਹੋਰ ਨਾਲ ਦੇ ਜਿਹੜੇ ਵਰਕਰ ਸੀ ਉਹ ਵੀ ਚੱਕੇ ਗਏ ਨੇ। ਪੰਜਾਬ ਦੇ ਅੰਦਰ ਇਹਨਾਂ ਦੋਵੇਂ ਖਬਰਾਂ ਨੇ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ।
ਪਹਿਲੀ ਖਬਰ, ਅਨਮੋਲ ਗਗਨ ਮਾਨ ਅਸਤੀਫਾ ਕਿਉਂ ਦੇ ਜਾਂਦੇ ਨੇ? ਬੀਤੇ ਕਈ ਮਹੀਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਦਿੱਗਜ ਨੇਤਾ ਅਸਤੀਫਾ ਦੇ ਚੁੱਕੇ ਨੇ ਔਰ ਅੱਜ ਜਿਹੜਾ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਪਹਿਲੀ ਖਬਰ ਤੁਹਾਨੂੰ ਇਹਦੀ ਸੁਣਾਵਾਂਗੇ। ਉਸ ਤੋਂ ਬਾਅਦ Bikram Singh Majithia, ਜਿਨ੍ਹਾਂ ਨੂੰ ਲੈ ਕੇ ਪੰਜਾਬ ਦੀ ਸਰਕਾਰ ਘਿਰ ਚੁੱਕੀ ਹੈ, ਸੁਣੋ।
ਇਸ ਵੇਲੇ ਵੱਡੀ ਖਬਰ ਦਸਤਕ ਦੇ ਰਹੀ ਹੈ ਖਰੜ ਤੋਂ ਆਮ ਆਦਮੀ ਪਾਰਟੀ ਦੇ Anmol Gagan Maan, ਜਿਨ੍ਹਾਂ ਨੇ ਐਮਐਲਏ ਦੇ ਤੌਰ ਤੋਂ ਆਪਣਾ ਅਸਤੀਫਾ ਸਪੀਕਰ ਨੂੰ ਭੇਜ ਦਿੱਤਾ ਹੈ, ਨਾਲ ਹੀ ਪਾਰਟੀ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਔਰ ਇੱਕ ਵੱਡੀ ਖਬਰ ਹੈ ਪੰਜਾਬ ਦੀ ਸਿਆਸਤ ਵਿੱਚ ਕਿ ਇੱਕ ਹੋਰ ਵਿਕਟ ਡਿੱਗੀ ਆਮ ਆਦਮੀ ਪਾਰਟੀ ਦੀ। ਇਹ ਅਸਤੀਫਾ ਕਿਉਂ ਦਿੱਤਾ ਗਿਆ, ਕੀ ਲਿਖਿਆ ਗਿਆ ਇਸ ਪਿੱਛੇ, ਕੀ ਕਾਰਨ ਨੇ, ਹੋਰ ਵਿਸਥਾਰਪੂਰਵਕ ਜਾਣਕਾਰੀ ਜਾਣਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, ਆਮ ਆਦਮੀ ਪਾਰਟੀ ਦੀ ਪਹਿਲਾਂ ਤਾਂ ਬਹੁਮਤ ਬਹੁਤ ਵੱਡਾ ਸੀ ਤੇ ਹੁਣ ਵਿਕਟਾਂ ਵੀ ਸਭ ਤੋਂ ਵੱਡੀਆਂ ਜਿਹੜੀਆਂ ਨੇ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ। ਬੀਬਾ ਅਨਮੋਲ ਗਗਨ ਮਾਨ ਦਾ ਅਸਤੀਫਾ ਇੱਕ ਤਰ੍ਹਾਂ ਦਾ ਸਿਆਸਤ ਵਿੱਚ ਇੱਕ ਵੱਡੀ ਗੱਲ ਹੈ ਆਮ ਆਦਮੀ ਪਾਰਟੀ ਲਈ।
ਬਿਲਕੁਲ ਸੰਦੀਪ, ਅਗਰ ਪੰਜਾਬ ਸਰਕਾਰ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਨੇ ਅਸਤੀਫਾ ਪ੍ਰਵਾਨ ਕਰ ਲਿਆ ਤੇ ਕਹਿ ਸਕਦੇ ਕਿ ਤਰਨਤਾਰਨ ਦੇ ਨਾਲ ਨਾਲ ਖਰੜ ਵਿਧਾਨ ਸਭਾ ਦੀ ਵੀ ਜਿਮਨੀ ਚੋਣ ਹੋਏਗੀ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਸਾਬਕਾ ਮੰਤਰੀ ਤੇ ਖਰੜ ਤੋਂ ਐਮਐਲਏ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ ਹੈਗਾ? ਕਿ ਅਨਮੋਲ ਗਗਨ ਮਾਨ ਉਦੋਂ ਦੀ ਹੀ ਅਰਵਿੰਦ ਕੇਜਰੀਵਾਲ ਦੇ ਨਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਰਾਜ਼ ਚੱਲਦੇ ਆ ਰਹੇ ਸੀ, ਜਦੋਂ ਉਹਨਾਂ ਨੂੰ ਬਿਨਾਂ ਦੱਸੇ ਕਾਰਨ ਮੰਤਰੀ ਮੰਡਲ ਚੋਂ ਉਹਦੀ ਛੁੱਟੀ ਕੀਤੀ ਗਈ ਸੀ, ਬਾਹਰ ਕੀਤਾ ਗਿਆ ਸੀ। ਉਸ ਤੋਂ ਇਸ ਤੋਂ ਬਾਅਦ ਹੀ ਅਨਮੋਲ ਗਗਨ ਮਾਨ ਕਾਫੀ ਖਫਾ ਮਹਿਸੂਸ ਕਰ ਰਹੇ ਸੀ।
ਜੀ।
ਯਾਨੀ ਪਹਿਲਾਂ ਤੋਂ ਹੀ ਅਨਮੋਲ ਗਗਨ ਮਾਨ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਨਾਰਾਜ਼ਗੀ ਸੀ, ਕਿਉਂਕਿ ਮੰਤਰੀ ਮੰਡਲ ਦੇ ਵਿੱਚੋਂ ਉਹਨੂੰ ਬਾਹਰ ਕੱਢਿਆ ਗਿਆ ਸੀ। ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ Bikram Singh Majithia, ਕੁਛ ਹੀ ਦੇਰ ਪਹਿਲਾਂ ਉਹਦੀ ਪੇਸ਼ੀ ਹੁੰਦੀ ਆ ਤਾਂ ਉਹਨਾਂ ਦੇ ਸਮਰਥਕ ਸੜਕਾਂ ਦੇ ਉੱਤੇ ਆ ਕੇ ਯਾਨੀ ਗੱਡੀਆਂ ਘੇਰਨ ਦੀ ਕੋਸ਼ਿਸ਼ ਕਰਦੇ ਨੇ, ਜਿਹੜੀ ਗੱਡੀ ਦੇ ਵਿੱਚ Bikram Singh Majithia ਸੀ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਵੀ ਗੱਲ ਉੱਠੀ ਸੀ ਕਿ ਜਦੋਂ ਮਜੀਠੀਆ ਸਾਹਿਬ ਨੂੰ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਜਾਂਦਾ ਤਾਂ ਉੱਥੇ ਵੀ ਉਹਨਾਂ ਨੇ ਗ੍ਰਿਫਤਾਰੀ ਦੇ ਵਿੱਚ ਬਾਧਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਆਪਣੇ ਘਰ ਦੇ ਅੰਦਰ। ਔਰ ਅੱਜ ਜਿਹੜੀ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਕਾਰਵਾਈ ਵੀ ਕੀਤੀ ਗਈ ਹੈ, ਕਿਉਂਕਿ ਪ੍ਰਸ਼ਾਸਨ ਨੇ ਇਹਨਾਂ ਦੇ ਜਿੰਨੇ ਵੀ ਅਧਿਕਾਰੀ ਸੀ ਜਾਂ ਫਿਰ ਇਹਨਾਂ ਦੇ ਜਿੰਨੇ ਵੀ ਲੀਡਰ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦੇ ਜਿਹੜੇ ਪ੍ਰਦਰਸ਼ਨਕਾਰੀ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਗਿਆ, ਨਜ਼ਰਬੰਦ ਕਰ ਦਿੱਤਾ। ਬਹੁਤ ਸਾਰੇ ਤਾਂ ਇਹਨਾਂ ਦੇ ਪੁਲਿਸ ਮੁਲਾਜ਼ਮਾਂ ਨੇ ਜਿਹੜੇ ਕਿ ਵਰਕਰ ਸੀ, ਉਹਨਾਂ ਨੂੰ ਚੱਕ ਚੱਕ ਕੇ ਥਾਣਿਆਂ ਦੇ ਵਿੱਚ ਵੀ ਡੱਕ ਦਿੱਤਾ ਕਹਿੰਦੇ। ਤਾਂ ਹੁਣ ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ Bikram Singh Majithia, ਉਹਨਾਂ ਦੀ ਜੇਲ੍ਹ ਦੇ ਵਿੱਚ ਖਬਰ ਆ ਰਹੀ ਹੈ ਕਿ ਜਿਹੜੀ ਉਹਨਾਂ ਦੀ ਬੈਰਕ ਹੈ, ਪਹਿਲਾਂ ਤਾਂ ਇਹੀ ਖਬਰ ਉੱਡੀ ਸੀ, ਕਹਿੰਦੇ Bikram Singh Majithia ਆਪਣੀ ਬੈਰਕ ਬਦਲਣ ਦੀ ਗੱਲ ਕਹਿ ਰਿਹਾ, ਕਹਿੰਦਾ ਮੇਰੀ ਜਾਨ ਨੂੰ ਖਤਰਾ ਹੈ। ਦਰਅਸਲ ਦੇ ਵਿੱਚ ਉਹਦੀ ਬੈਰਕ ਤਾਂ ਬਦਲ ਦਿੱਤੀ ਗਈ ਹੈ, ਪਰ ਉਸ ਜੇਲ੍ਹ ਦੇ ਵਿੱਚ ਅਕਸਰ ਤੁਸੀਂ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਦੇ ਮੂੰਹੋਂ ਵੀ ਸੁਣਿਆ ਕਿ ਭਾਈ ਉਸ ਜੇਲ੍ਹ ਦੇ ਵਿੱਚ ਤਕਰੀਬਨ ਤਕਰੀਬਨ ਯਾਨੀ ਬਹੁਤ ਵੱਡੇ ਪੱਧਰ ਦੇ ਉੱਤੇ ਗੈਂਗਸਟਰ ਬੰਦ ਨੇ, ਤਾਂ ਉਸ ਜੇਲ੍ਹ ਦੇ ਅੰਦਰ ਖੁੰਖਾਰ ਜਿਹੜੇ ਕਿ ਕੈਦੀ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਮਜੀਠੀਆ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਿਹਾ। ਇਸ ਕਰਕੇ ਖਬਰ ਆ ਰਹੀ ਹੈ ਕਿ ਉਸ ਜੇਲ੍ਹ ਦੇ ਅੰਦਰ, ਇਹ ਉਹਨਾਂ ਦੇ ਅੱਜ ਦੇ ਵਕੀਲ ਦੇ ਬਿਆਨ ਨੇ, ਉਹਨਾਂ ਦੀ ਪਤਨੀ ਦੇ ਕੋਲ ਖੜੇ ਵਕੀਲ ਦੇ ਅੱਜ ਦੇ ਬਿਆਨ ਨੇ, ਕਹਿੰਦਾ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਬਹੁਤ ਵੱਡਾ ਖਤਰਾ ਪੈਦਾ ਹੋ ਗਿਆ। ਇਹ ਸਰਕਾਰ ਕਹਿੰਦਾ ਉਹਨੂੰ ਮਰਵਾ ਵੀ ਸਕਦੀ ਹੈ, ਤਾਂ ਬਿਕਰਮ ਮਜੀਠੀਆ ਦੇ ਨਾਲ ਕੁੱਟਮਾਰ ਵੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੀ ਸਰਕਾਰ ਦੇ ਨਾਲ ਸਿੱਧੇ ਦੋ ਹੱਥ ਕਰਨ ਵਾਲਾ ਮਜੀਠੀਆ ਨਿੱਜੀ ਤੌਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਉਹਨਾਂ ਨੇ ਸਵਾਲ ਕੀਤੇ, ਕਿਉਂਕਿ ਉਹਨਾਂ ਦੀ ਕੁੜੀ ਚਾਹੇ ਉਹਨਾਂ ਦੇ ਵਿਰੁੱਧ ਹੋਵੇ, ਚਾਹੇ ਉਹਨਾਂ ਦਾ ਪਰਿਵਾਰ ਉਹਦੇ ਵਿਰੁੱਧ ਹੋਵੇ, ਪਰ ਕਿਸੇ ਬੰਦੇ ਨੂੰ ਇਹ ਅਧਿਕਾਰ ਨਹੀਂ ਕਿ ਮੌਜੂਦਾ ਮੁੱਖ ਮੰਤਰੀ ਨੂੰ ਨਿੱਜੀ ਜ਼ਿੰਦਗੀ ਦੇ ਵਿੱਚ ਸਵਾਲ ਕਰੇ। ਪਰ ਅੱਜ ਜਿਹੜਾ ਕਿ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ, ਦਰਅਸਲ ਦੇ ਵਿੱਚ ਜਿਹੜੇ ਸਿਆਣੇ ਲੋਕ ਨੇ ਉਹ ਤਾਂ ਇਹੀ ਕਹਿੰਦੇ ਨੇ ਕਿ ਬਿਕਰਮ ਮਜੀਠੀਆ ਦੀ ਜਿਹੜੀ ਜ਼ਬਾਨ ਉਸੇ ਨੇ ਅੰਦਰ ਕਰਵਾਇਆ ਬਿਕਰਮ ਮਜੀਠੀਆ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੁਝ ਵੱਡਾ ਹੋਣ ਵਾਲਾ, ਯਾਨੀ ਪੰਜਾਬ ਦੀ ਸਰਕਾਰ ਦੀ ਰਣਨੀਤੀ ਇੱਕ ਪਾਸੇ ਇਹ ਵੀ ਹੈ ਕਿ ਭਾਈ ਇਸ ਜੇਲ੍ਹ ਦੇ ਵਿੱਚੋਂ ਉਹਨੂੰ ਸ਼ਿਫਟ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਵਕੀਲਾਂ, ਉਹਨਾਂ ਦੀ ਘਰਵਾਲੀ ਤੇ ਜਾਂ ਉਹਨਾਂ ਦੇ ਮਤਲਬ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ, ਸਾਰਿਆਂ ਦਾ ਇਹੀ ਕਹਿਣਾ ਕਿ ਬਿਕਰਮ ਮਜੀਠੀਆ ਨੂੰ ਇਸ ਜੇਲ੍ਹ ਦੇ ਅੰਦਰ ਨਾਭਾ ਦੀ ਜਿਹੜੀ ਨਿਊ ਜੇਲ੍ਹ ਹੈ, ਯਾਨੀ ਨਵੀਂ ਜੇਲ੍ਹ ਦੇ ਵਿੱਚ ਖਤਰਾ ਹੈ, ਤਾਂ ਉਹਨੂੰ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੀਆਂ ਤਿਆਰੀਆਂ, ਪੰਜਾਬ ਦੇ ਲੋਕਾਂ ਦੀਆਂ ਥਿਉਰੀਆਂ ਵੀ ਆ ਰਹੀਆਂ ਨੇ। ਸਰਕਾਰ ਕਹਿੰਦੇ ਤਿਆਰੀ ਕਰ ਰਹੀ ਹੈ ਕਿ ਬਿਕਰਮ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਪੰਜਾਬ ਦੇ ਲੋਕ ਅਕਾਲੀ ਦਲ ਔਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਖਫਾ ਨੇ। ਲੋਕ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਬਿਕਰਮ ਮਜੀਠੀਆ ਦਾ ਕੰਮ ਨਿਬੇੜੋ, ਇਹਨੂੰ ਮੌਤ ਦੀ ਸਜ਼ਾ ਦੇ ਦਿਓ, ਕਿਉਂਕਿ ਇਹ ਇੱਕ ਪੱਤਰਕਾਰ ਦੇ ਸਰਵੇ ਹੋਏ ਸੀ ਇੱਕ ਨਿਊਜ਼ ਚੈਨਲ ਦੇ, ਉਹਨਾਂ ਨੇ ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀ ਸਾਰੇ ਲੋਕਾਂ ਨੂੰ ਪੁੱਛਿਆ, ਤਕਰੀਬਨ ਸੌ ਤੋਂ ਵੱਧ ਲੋਕਾਂ ਦੇ ਬਿਆਨ ਆਏ ਸੀ ਕਿ ਬਿਕਰਮ ਮਜੀਠੀਆ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਜਿਹੜਾ ਕਾਨੂੰਨ ਨੇ ਕਰਨਾ ਉਹ ਤਾਂ ਉਹੀ ਕਰਨਾ, ਪਰ ਪੰਜਾਬ ਦੀ ਸਰਕਾਰ ਦੇ ਪੰਜੇ ਦੇ ਵਿੱਚ ਅਕਾਲੀ ਦਲ ਔਰ ਬਿਕਰਮ ਸਿੰਘ ਮਜੀਠੀਆ ਆ ਗਿਆ। ਅੱਜ ਹੁਣ ਮਜੀਠੀਏ ਦੇ ਉੱਤੇ ਜਿਹੜਾ ਸੰਕਟ ਪਿਆ, ਦਰਅਸਲ ਦੇ ਵਿੱਚ ਇਹਨਾਂ ਦਾ ਕੀਤਾ ਕਰਾਇਆ ਇਹਨਾਂ ਦੇ ਸਾਹਮਣੇ ਆ ਰਿਹਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ
ਇਹ ਰਿਪੋਰਟ ਤੁਸੀਂ ਵੇਖੀਏ, ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਚੀਜ਼ ਅੱਗੇ ਹੋਣ ਚੱਲੀ ਏ। ਇੱਥੇ ਉਹਦੀ ਜਾਨ ਨੂੰ ਵੀ ਖਤਰਾ ਹੈ। ਨਾਲ ਹੀ ਇੱਥੇ ਕਿਹਾ ਜਾਂਦਾ ਪਿਆ ਹੈ ਕਿ ਹਕੂਮਤ ਬਿਕਰਮ ਮਜੀਠੀਏ ਨੂੰ ਮਰਵਾ ਵੀ ਸਕਦੀ ਏ, ਉਹਨੂੰ ਜੇਲ੍ਹ ਦੇ ਵਿੱਚ ਹੀ ਉਹਨੂੰ ਖਤਮ ਕਰ ਸਕਦੀ ਏ। ਤੇ ਇਹ ਇੱਕ ਬਹੁਤ ਅਹਿਮ ਚੀਜ਼ ਹੈ ਕਿ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਬਿਕਰਮ ਮਜੀਠੀਆ ਦੇ ਖਿਲਾਫ ਖਲੋਤੀ ਦੀ ਹੈ। ਜ਼ਾਹਿਰੀ ਜਿਹੀ ਗੱਲ ਹੈ, ਇੱਥੇ ਜਿਹੜੇ ਕੇਸ ਨਿਕਲ ਕੇ ਹੁਣ ਸਾਹਮਣੇ ਆਏ ਨੇ, ਸਰਕਾਰ ਦੀ ਹੁਣ ਮਜਬੂਰੀ ਹੋ ਗਈ ਹੈ ਕਿ ਉਹ ਵਿਕਰਮ ਮਜੀਠੀਏ ਦੇ ਖਿਲਾਫ ਐਕਸ਼ਨ ਲਵੇ। ਇੱਥੇ ਨਾਲ ਹੀ ਇਸ ਜੇਲ੍ਹ ਦੀ ਗੱਲ ਕੀਤੀ ਕਿ ਇਸ ਜੇਲ੍ਹ ਦੇ ਵਿੱਚ ਬਹੁਤ ਵੱਡੇ ਵੱਡੇ ਗੈਂਗਸਟਰ ਨੇ। ਅਰਸ਼ਦੀਪ ਦੀ ਇਹਨਾਂ ਨੇ ਗੱਲ ਕੀਤੀ, ਉਹ ਵੀ ਇਸ ਜੇਲ੍ਹ ਦੇ ਵਿੱਚ, ਜਿਹਦੇ ਕਰਕੇ ਜਿਹੜਾ ਬਿਕਰਮ ਮਜੀਠੀਆ ਜਿਹੜਾ ਇਹਦੇ ਵਿੱਚ ਬਹੁਤ ਅਨਸੇਫ ਫੀਲ ਕਰਦਾ ਪਿਆ। ਲੇਕਿਨ ਇੱਥੇ ਹੁਣ ਜਿਹੜੀਆਂ ਤਿਆਰੀਆਂ ਨੇ ਹੁੰਦੀਆਂ ਪਈਆਂ ਨੇ ਕਿ ਬਿਕਰਮ ਮਜੀਠੀਆ ਨੂੰ ਅੰਮ੍ਰਿਤਪਾਲ ਸਿੰਘ ਜਿਸ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ, ਉੱਥੇ ਉਹਨੂੰ ਘੱਲਿਆ ਜਾਏਗਾ। ਤੇ ਹੁਣ ਜਿਹੜਾ ਬਿਕਰਮ ਮਜੀਠੀਆ ਜਿਹੜਾ ਉੱਥੇ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਨਾਲ ਹੀ ਉੱਥੇ ਰਵੇਗਾ। ਤੇ ਨਾਲ ਹੀ ਇਹਨਾਂ ਨੇ ਬਹੁਤ ਅਹਿਮ ਇਸਤੀਫੇ ਦੀ ਗੱਲ ਕੀਤੀ, Anmol Gagan Maan ਦਾ ਇਸਤੀਫਾ, ਜੋ ਇੱਕ ਬਹੁਤ ਵੱਡਾ ਤੇ ਲਾਈਕ ਇੱਕ ਬਹੁਤ ਵੱਡਾ ਝਟਕਾ ਹੈ ਆਮ ਆਦਮੀ ਪਾਰਟੀ ਨੂੰ ਕਿ ਕਿਸ ਤਰ੍ਹਾਂ ਐਨੇ ਇਸ ਬੰਦੇ ਨੇ, ਐਮ ਐਲ ਏ ਨੇ ਇਹ ਇਸਤੀਫਾ ਦਿੱਤਾ ਹੈ ਤੇ ਹੁਣ ਜਿਹੜੀ ਆਮ ਆਦਮੀ ਪਾਰਟੀ ਉਹਨੂੰ ਛੱਡ ਚੁੱਕੀ ਹੈ। ਇਹ ਵੀ ਬਿਕਰਮ ਮਜੀਠੀਏ ਦੀ ਨਾਲ ਇਹ ਸਟੋਰੀ ਜਿਹੜੀ ਹੈ ਕਨੈਕਟ ਹੁੰਦੀ ਪਈ ਹੈ, ਜਿਹੜੇ ਡਾਟਸ ਨੇ ਕਨੈਕਟ ਹੁੰਦੇ ਪਏ ਨੇ। ਤੁਸੀਂ ਕੀ ਕਹੋਗੇ, ਤੁਹਾਡੇ ਕੀ ਥਾਟਸ ਨੇ ਇਸ ਚੀਜ਼ ਨੂੰ ਲੈ ਕੇ? ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ, ਲਾਜ਼ਮੀ ਚਰਚਾ ਕਰੋ ਤੇ ਵੀਡੀਓ ਨੂੰ ਲਾਈਕ ਤੇ ਇੱਕ ਵਾਰੀ ਲਾਜ਼ਮੀ ਸ਼ੇਅਰ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਜੇ ਵੀਡੀਓ ਇੱਥੇ ਮੁਕਾਵਾਂਗੀ, ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।